ਹੈਗਾ ਰਿਵਾਈਵ ਕਰਨ 'ਚ ਕੀ?
ਅਸੀਂ ਕਾਮਯਾਬੀ ਵਾਲੀ ਤਾਂ ਇਸ ਵਾਰੀ ਕੋਈ ਹੱਦ ਹੀ ਨਹੀਂ ਰਹੀ ਤੇ ਸਾਡੇ ਮੈਂਬਰ ਇਸ ਵਾਰੀ ਬਹੁਤ ਜ਼ਿਆਦਾ, ਮਤਲਬ ਸਾਨੂੰ ਉਮੀਦ ਵੀ ਨਹੀਂ ਸੀ ਵੀ ਇੰਨੇ ਹੋ ਜਾਣਗੇ। ਸਾਡੇ 195 ਮੈਂਬਰ ਹੋ ਚੁੱਕੇ ਨੇ ਸਾਡੇ, ਤੇ ਇਸ ਵਾਰੀ ਬਹੁਤ ਜ਼ਿਆਦਾ ਹੌਸਲਾ ਹੋਇਆ ਸਾਨੂੰ। ਸਾਰੇ ਮੈਂਬਰਾਂ ਨੇ ਬਹੁਤ ਸੋਹਣਾ ਸਾਥ ਦਿੱਤਾ ਸਾਡਾ ਭੈਣਾਂ ਨੇ। ਤੇ ਅਸੀਂ 2018 ਤੋਂ ਤੀਜ ਕਰਦੇ ਆ ਰਹੇ ਹਾਂ। ਤੀਜ ਦਾ ਮਤਲਬ ਸਿਰਫ ਇਹ ਨਹੀਂ ਹੈ ਕਿ ਨੱਚਣਾ ਜਾਂ ਡੀਜੇ ਤੇ ਨੱਚ ਕੇ ਵਾਪਸ ਚਲੇ ਜਾਣਾ। ਇਹਦੇ ਨਾਲ ਇਹ ਹੈ ਵੀ ਸਾਡੀਆਂ ਅਲੋਪ ਹੋ ਰਹੀਆਂ ਬੋਲੀਆਂ, ਜੋ ਸਾਡਾ ਵਿਰਸਾ ਹੈ, ਪੰਜਾਬੀ ਬੋਲੀ ਹੈ, ਉਹਨੂੰ ਅਸੀਂ ਪ੍ਰਫੁੱਲਤ ਕਰਨ ਲਈ ਇੱਕ ਉਪਰਾਲਾ ਕੀਤਾ ਛੋਟਾ ਜਿਹਾ, ਤਾਂ ਉਹਦੇ ਕਰਕੇ ਸਾਨੂੰ ਸਾਰੀਆਂ ਭੈਣਾਂ ਸਾਡੀਆਂ ਬਹੁਤ ਸਾਥ ਦਿੰਦੀਆਂ ਨੇ। ਤੇ ਅਸੀਂ ਵੀ ਅੱਗੇ ਹੋ ਕੇ ਬੇਸ਼ੱਕ ਉਹ ਕਰਦੇ ਹਾਂ, ਜੇ ਸਾਡਾ ਇਕੱਲਿਆਂ ਦਾ ਇਹ ਪ੍ਰੋਗਰਾਮ ਨਹੀਂ ਹੋ ਸਕਦਾ, ਜੇ ਸਾਰੇ ਸਾਨੂੰ ਸਾਥ ਦੇਣਗੇ ਤਾਂ ਹੀ ਮਿਲ ਜੁਲ ਕੇ ਅਸੀਂ ਇਹ ਪ੍ਰੋਗਰਾਮ ਕਰ ਸਕਦੇ ਹਾਂ।
ਕਿੰਨਾ ਉਤਸ਼ਾਹ ਹੈ ਬੱਚਿਆਂ 'ਚ ਨਵੇਂ, ਖਾਸ ਕਰ ਜਿਹੜੇ ਜਵਾਨ ਹੈ?
ਜਿਹੜੇ ਨਵੇਂ ਬੱਚੇ ਆ ਰਹੇ ਨੇ, ਕਈ ਵਾਰ ਤਾਂ ਇਹ ਪ੍ਰੋਬਲਮ ਆਉਂਦੀ ਹੈ, ਥੋੜ੍ਹੀ ਬੋਲੀ ਦੀ ਪ੍ਰੋਬਲਮ ਆ ਜਾਂਦੀ ਹੈ, ਬੋਲਣ ਲੱਗੇ ਮਤਲਬ ਉਹ ਸ਼ਬਦ ਨਹੀਂ ਪ੍ਰੋਪਰ ਬੋਲ ਪਾਉਂਦੇ। ਤੇ ਫਿਰ ਸਿਖਾਉਂਦੇ ਆ ਤਾਂ ਸਿੱਖਦੇ ਵੀ ਆ, ਪੰਜਾਬੀ ਬੋਲੀ ਨੂੰ ਸਿੱਖਣਾ ਵੀ ਚਾਹੁੰਦੇ ਆ। ਜੋ ਸ਼ਬਦ ਅੱਜ ਕੱਲ੍ਹ ਬੱਚਿਆਂ ਨੂੰ ਨਹੀਂ ਪਤਾ, ਅਲੋਪ ਹੋ ਰਹੇ ਆ, ਉਹਨਾਂ ਨੂੰ ਬੁਲਾ ਰਹੇ, ਮਤਲਬ ਬੁਲਾਉਣਾ ਵੀ ਸਿਖਾਉਂਦੇ ਆ ਤੇ ਨਾਲ ਨਾਲ ਮਤਲਬ ਉਹ ਵੀ ਅੱਗੇ ਫੋਲੋ ਕਰਦੇ ਨੇ।
ਚਰਖੇ ਵਾ ਰੱਖੇ ਤੁਸੀਂ, ਹੋਰ ਰੱਖੇ ਆ, ਮਧਾਣੀਆਂ ਕੀ?
ਅਸੀਂ ਸਾਰਾ ਕੁਝ, ਮਤਲਬ ਉਹ ਚੀਜ਼ਾਂ ਵੀ ਰੱਖੀਆਂ ਹੋਈਆਂ ਜਿਹੜੀਆਂ ਕਿ ਅੱਜ ਪਤਾ ਵੀ ਨਹੀਂ ਹੈਗੀਆਂ ਵੀ ਕੀ ਚੀਜ਼ਾਂ ਮਤਲਬ ਇਹ ਹੁੰਦੀਆਂ ਨੇ, ਇਹਨਾਂ ਦਾ ਨਾਮ ਕੀ ਹੁੰਦਾ।
ਜਿਵੇਂ?
ਜਿਵੇਂ ਕਿ ਚਰਖਾ ਹੋ ਗਿਆ, ਮਧਾਣੀ ਹੋ ਗਈ, ਊਰੀ ਹੋ ਗਈ, ਟੇਰਨ ਹੋ ਗਏ, ਪੱਖੀਆਂ ਹੋ ਗਈਆਂ, ਨਾਲੇ ਹੋ ਗਏ, ਟੋਕਰੀਆਂ ਹੋ ਗਈਆਂ, ਝੋਲੇ ਹੋ ਗਏ, ਬਹੁਤ ਚੀਜ਼ਾਂ ਅਸੀਂ ਮਤਲਬ ਸੰਭਾਲ ਕੇ ਰੱਖੀਆਂ ਹੋਈਆਂ ਤੇ ਤੀਜ ਤੇ ਅਸੀਂ ਨਾਲ ਲੈ ਕੇ ਆਏ ਹਾਂ।
ਜੇ ਵਿਰਸਾ ਨਹੀਂ ਸਾਂਭਾਂਗੇ, ਕੀ ਨੁਕਸਾਨ ਹੈ ਸਾਡੀ ਪੀੜ੍ਹੀ ਲਈ?
ਅਸੀਂ ਦੇਖੋ, ਜਿਹਨੂੰ ਇਤਿਹਾਸ ਦੀ ਨੌਲੇਜ ਨਹੀਂ ਹੈਗੀ, ਉਹ ਭਵਿੱਖ ਦੀ ਸਿਰਜਣਾ ਨਹੀਂ ਕਰ ਸਕਦੇ। ਜੇ ਅਸੀਂ ਸਾਡਾ ਇਤਿਹਾਸ ਨੂੰ ਲੈ ਕੇ ਚੱਲਾਂਗੇ, ਸਾਡੀ ਜਿਹੜੀ ਪੁਰਾਣਾ ਕਲਚਰ ਆ ਸਾਡਾ, ਜੋ ਸਾਡੀਆਂ ਦਾਦੀਆਂ, ਨਾਨੀਆਂ, ਮਾਵਾਂ, ਭੈਣਾਂ ਜੋ ਘੱਗਰੇ ਆ, ਸੂਟ ਹੈ, ਫੁਲਕਾਰੀਆਂ ਨੇ, ਜੇ ਅਸੀਂ ਉਹਨਾਂ ਨੂੰ ਭੁਲਾਵਾਂਗੇ, ਆਉਣ ਵਾਲੇ ਸਮੇਂ ਵਿੱਚ ਤਾਂ ਚੁੰਨੀ ਪਹਿਲਾਂ ਸਿਰ ਤੋਂ ਲਈ, ਫਿਰ ਗਲ ਚੋਂ ਵੀ ਲੈਣੀ, ਹੁਣ ਤਾਂ ਚੁੰਨੀ ਦਾ ਨਾਮ ਨਿਸ਼ਾਨ ਵੀ ਨਹੀਂ ਰਿਹਾ। ਅਸੀਂ ਕਹਿੰਦੇ ਹਾਂ ਸਾਰੀਆਂ ਚੁੰਨੀਆਂ ਸਿਰਾਂ ਤੇ ਲੈ ਕੇ ਜੋ ਇੱਕ ਦਿਨ ਤਾਂ ਖਾਸ ਕਰਕੇ ਮੇਰੀ ਬੇਨਤੀ ਹੁੰਦੀ ਹੈ ਕਿ ਅੱਜ ਦਾ ਦਿਨ ਜੋ ਪੰਜਾਬੀ ਨੂੰ ਸਮਰਪਿਤ ਕੀਤਾ ਜਾਵੇ ਤਾਂ ਸਾਨੂੰ ਬਹੁਤ ਵਧੀਆ ਲੱਗਦਾ। 15 ਦਿਨ ਤੀਆਂ ਬੜੇ ਅਸੀਂ ਹੁੰਮ ਹੁਮਾ ਕੇ ਮਨਾਉਂਦੇ ਹਾਂ ਤੇ 15 ਦਿਨ ਸਾਡੇ ਘਰ ਤਿਆਰੀ ਚੱਲਦੀ ਹੈ, ਪਿਛਲੇ ਮਹੀਨੇ ਡੇਢ ਮਹੀਨੇ ਤੋਂ ਤਿਆਰੀ ਚੱਲਦੀ ਆਉਂਦੀ ਆ, ਤਾਂ ਸਾਰੀਆਂ ਜਣੀਆਂ ਬੜੀਆਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ ਉੱਥੇ।
ਆਖਰ 'ਚ ਕੋਈ ਬੋਲੀ ਪਾਉਂਗੇ ਅੱਜ, ਕੋਈ ਯਾਦ ਹੋਵੇ?
ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਸਾਉਣ ਮਹੀਨੇ ਵਰ੍ਹੇ ਮੇਘਲਾ, ਸਾਉਣ ਮਹੀਨੇ ਵਰ੍ਹੇ ਮੇਘਲਾ, ਲਿਸ਼ਕੇ ਚੋਰੋ ਚੋਰ ਨੀ, ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ, ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ, ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ।
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਉਹ ਬੱਲੇ ਬੱਲੇ ਨਹੀਂ ਆਇਆ, ਬੱਲੇ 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 ਬੱਲੇ।
ਸਾਉਣ ਦਾ ਮਹੀਨਾ, ਬਾਗਾਂ ਵਿੱਚ ਬੋਲਣ ਮੋਰ, ਮੈਂ ਵੀ ਸੋਹਰੇ ਬੋਲਾਂ, ਬੋਲਾਂ ਨਾ ਕੋਈ ਹੋਰ ਨੀ, ਮੈਂ ਆਈਓ ਬੋਲ ਬੋਲਾਂ, ਬੋਲਾਂ ਨਾ ਕੋਈ ਹੋਰ ਨੀ, ਮੈਂ ਆਈਓ ਬੋਲ ਬੋਲਾਂ, ਬੋਲਾਂ ਨਾ ਕੋਈ ਹੋਰ ਨੀ।
ਹੈਪੀ ਤੀਜ ਜੀ, ਮੁਬਾਰਕਾਂ ਬਹੁਤ ਬਹੁਤ। ਬੋਲਣਾ, ਜਲਦੀ ਬੋਲ। ਦੋ ਨਾਮ ਜੀ।
ਹੈਪੀ ਤੀਜ ਸਤਰੰਗੀ ਪੀਂਘ ਗਰੁੱਪ ਵੱਲੋਂ।
ਹਾਂਜੀ।
ਅਸੀਂ ਸਾਰੇ ਹੀ ਬਹੁਤ ਬੜਾ ਉਪਰਾਲਾ ਕਰਦੇ ਹਾਂ।
ਨਾਮ?
ਮੇਰਾ ਨਾਮ ਕਮਲਜੀਤ ਸ਼ਰਮਾ।
ਹਾਂ, ਹਾਂ।
ਤੇ ਮੈਂ ਸਤਰੰਗੀ ਪੀਂਘ ਦੀ ਮੈਂਬਰ ਹਾਂ।
ਹਾਂ, ਹਾਂ।
ਤੇ ਸਾਡੇ ਮੈਡਮ ਹਰਜੀਤ ਕੌਰ ਬਹੁਤ ਉਪਰਾਲਾ ਕਰਦੇ ਨੇ ਤੇ ਸਾਡੇ ਚੀਫ ਗੈਸਟ ਤੇ ਸਾਡੀ ਭੈਣ ਵੀ ਹੈ।
MC।
MC ਨੀਲਮ ਸ਼ਰਮਾ ਜੀ। ਇਹਨਾਂ ਦਾ ਬਹੁਤ ਸਹਿਯੋਗ ਹੈ ਸਾਨੂੰ।
ਖਰੜ ਵਾਰਡ ਨੰਬਰ 23।
ਹਾਂਜੀ ਹਾਂ, ਬਹੁਤ ਸਹਿਯੋਗ ਹੈ ਸਾਨੂੰ। ਇਹ ਖਰੜ ਵਾਰਡ ਨੰਬਰ 23 ਤੋਂ MC ਨੇ।
ਤਾੜੀ ਮਾਰ ਦਿਓ ਇੱਕ ਇਹਨਾਂ ਵਾਸਤੇ।
ਬਹੁਤ ਬਹੁਤ ਧੰਨਵਾਦ।
ਇਹ ਸਾਡੇ ਕਮਲ ਕਿਸ਼ੋਰ ਹੀਰਾ ਖਰੜ ਦਾ, ਉਹਦੀ ਵਾਈਫ ਹੈਗੀ ਆ, ਜਿਹੜੇ ਅੱਜ ਇੱਥੇ ਦੁਸਹਿਰਾ।
ਕਮਲ ਕਿਸ਼ੋਰ ਸ਼ਰਮਾ ਜੀ।
ਹਾਂਜੀ ਹਾਂ।
ਹਾਂਜੀ ਹਾਂ।
ਕਾਲਾ, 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 ਕਾਲਾ ਬਾਈ ਆ ਸਾਡਾ ਉਹ।
ਕਾਲਾ MC। Thank you, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੇ ਮੈਂਬਰਾਂ ਦਾ ਪਹੁੰਚਣ ਲਈ ਤੇ ਪੰਜਾਬੀ ਵਿਰਸੇ ਨੂੰ ਪ੍ਰਮੋਟ ਕਰਨ ਲਈ ਬਹੁਤ ਬਹੁਤ ਧੰਨਵਾਦ।
ਬਸ ਜੀ।